ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਲਾ ਵਾਹਿਗੁਰੂ ਹਰਿ ਦਾ ਨਾਮ ਏਕੋ ਹੈ, ਭਰਮ ਚ ਪੈ ਗਈ ਦੁਨੀਆ। ਅੱਲਾ ਵਾਹਿਗੁਰੂ ਹਰਿ ਦਾ ਨਾਮ ਏਕ ਹੈ, ਭਰਮ ਚ ਪੈ ਗਈ ਦੁਨੀਆ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਏਕ ਨੂਰ ਤੇ ਸਭ ਜਗ ਉਪਜਿਆ। ਕੌਣ ਭਲੇ ਕੋ ਮੰਦੇ, ਭਰਮ ਚ ਪੈ ਗਈ ਦੁਨੀਆ। ਅੱਲਾ ਵਾਹਿਗੁਰੂ ਹਰਿ ਦਾ ਨਾਮ ਏਕ ਹੈ, ਭਰਮ ਚ ਪੈ ਗਈ ਦੁਨੀਆ। ਲੋਗ ਭਰਮ ਨਾ ਭੂਲੋ ਪਾਈ, ਲੋਗਾਂ ਭਰਮ ਨਾ ਭੂਲੋ ਪਾਈ। ਲੋਗਾਂ ਭਰਮ ਨਾ ਭੂਲੋ ਪਾਈ, ਲੋਗਾਂ ਭਰਮ ਨਾ ਭੂਲੋ ਪਾਈ। ਖਲਕ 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 ਮੈਂ ਖਲਕ, ਖਾਲਕ ਖਲਕ ਖਲਕ ਮੈਂ ਖਾਲਕ। ਪੂਰ ਰਹਿਓ ਸਰਬ ਠਾਈ, ਭਰਮ ਚ ਪੈ ਗਈ ਦੁਨੀਆ। ਅੱਲਾ ਵਾਹਿਗੁਰੂ ਹਰਿ ਦਾ ਨਾਮ ਏਕ ਹੈ, ਭਰਮ ਚ ਪੈ ਗਈ ਦੁਨੀਆ। ਮਾਟੀ ਏਕ ਅਨੇਕ ਪਤ ਕਰ, ਮਾਟੀ ਏਕ ਅਨੇਕ ਪਾਤ ਕਰ। ਸਾਜੀ ਸਾਜਨ ਹਾਰੇ, ਭਰਮ ਚ ਪੈ ਗਈ ਦੁਨੀਆ। ਅੱਲਾ ਵਾਹਿਗੁਰੂ ਹਰਿ ਦਾ ਨਾਮ ਏਕ ਹੈ, ਭਰਮ ਚ ਪੈ ਗਈ ਦੁਨੀਆ। ਨਾ ਕਿਛ ਪੋਚ ਮਟੀ ਕੇ ਭਾਂਡੇ, ਨਾ ਕਿਛ ਪੋਚ ਮਟੀ ਕੇ ਭਾਂਡੇ। ਨਾ ਕਿਛ ਪੋਚ ਗੁਬਾਰੇ। ਅੱਲਾ ਵਾਹਿਗੁਰੂ ਹਰਿ ਦਾ ਨਾਮ ਏਕ ਹੈ, ਭਰਮ ਚ ਪੈ ਗਈ ਦੁਨੀਆ। ਅੱਲਾ ਵਾਹਿਗੁਰੂ ਹਰਿ ਦਾ ਨਾਮ ਏਕ ਹੈ, ਭਰਮ ਚ ਪੈ ਗਈ ਦੁਨੀਆ। ਸਭ ਮੈਂ ਸਾਚਾ ਏਕੋ ਸੋਈ, ਸਭ ਮੈਂ ਸਾਚਾ ਏਕੋ ਸੋਈ। ਤਿਸ ਕਾ ਕੀਆ ਸਭ ਕਿਛ ਹੋਈ, ਤਿਸ ਕਾ ਕੀਆ ਸਭ ਕਿਛ ਹੋਈ।
ਹੁਕਮ ਪਛਾਨੇ ਤਾਂ ਏਕੋ ਜਾਣੇ, ਹੁਕਮ ਪਛਾਨੇ ਤਾਂ ਏਕੋ ਜਾਣੇ। ਬੰਦਾ ਕਹੀਐ ਸੋਈ, ਭਰਮਾਂ ਚ ਪੈ ਗਈ ਦੁਨੀਆ। ਅੱਲਾ ਵਾਹਿਗੁਰੂ ਹਰੀ ਦਾ ਨਾਮ ਏਕ ਹੈ, ਭਰਮਾਂ ਚ ਪੈ ਗਈ ਦੁਨੀਆ। ਅਲੋ ਅਲਖ ਨ ਲਖਿਆ ਜਾਈ, ਅਲੋ ਅਲਖ ਨ ਜਾਈ ਲਖਿਆ, ਅਲਹੋ ਅਲਖ ਨ ਜਾਈ ਲਖਿਆ। ਗੁਰ ਗੁੜ ਦੀਨਾ ਮੀਠਾ, ਗੁਰ ਗੁੜ ਦੀਨਾ ਮੀਠਾ। ਕਹਿ ਕਬੀਰ ਮੇਰੀ ਸੰਕਾ ਨਾਸੀ, ਕਹਿ ਕਬੀਰ ਮੇਰੀ ਸੰਕਾ ਨਾਸੀ। ਸਰਬ ਨਿਰੰਜਨ ਡੀਠਾ, ਸਰਬ ਨਿਰੰਜਨ ਡੀਠਾ। ਅੱਲਾ ਵਾਹਿਗੁਰੂ ਹਰੀ ਦਾ ਨਾਮ ਏਕ ਹੈ, ਭਰਮਾਂ ਚ ਪੈ ਗਈ ਦੁਨੀਆ। ਅੱਲਾ ਵਾਹਿਗੁਰੂ ਹਰੀ ਦਾ ਨਾਮ ਏਕ ਹੈ, ਭਰਮਾਂ ਚ ਪੈ ਗਈ ਦੁਨੀਆ।